ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਦੇਖਦੇ ਹਾਂ ਬਾਕੀ ਅੱਜ ਦਿਨੇ ਕੀ ਕਰਨਾ, ਕਿੱਧਰ ਨੂੰ ਜਾਣਾ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ। ਅੰਦਰ ਗੱਡੀ ਧੋਤੀ ਜਾ ਰਹੀ ਹੈ ਪਿੱਛੇ, ਕਿਉਂਕਿ ਅੱਜ ਜਾ ਰਹੇ ਨੇ ਸਾਰੇ ਭੋਗ ਤੇ, ਤੇ ਘਰੇ ਆਪਾਂ ਹੀ। ਲਓ ਜੀ, ਆਪਾਂ ਆ ਗਏ ਅੱਜ ਇਕੱਲੇ ਘਰੇ, ਅੱਜ ਕੋਈ ਹੈ ਨਹੀਂ, ਸਾਰੇ ਜਾਣੇ ਗਏ ਨੇ ਜੋ ਰਿਸ਼ਤੇਦਾਰੀ ਦੇ ਵਿੱਚ ਮਾਤਾ ਚੜ੍ਹਾਈ ਕਰ ਗਏ ਤੇ ਉਹਦੇ ਭੋਗ ਤੇ। ਤੇ ਮੈਂ ਬੈਠਾ ਸੀ ਦੁਕਾਨ ਦੇ ਵਿੱਚ ਹੀ ਕੁਝ ਟਾਈਮ, ਮੈਂ ਜਾ ਕੇ ਅੰਦਰ ਫਿਰ ਲੂਬੀ 'ਚ ਆਰਾਮ ਕਰ ਲਿਆ। ਤੇ ਫਿਰ ਇਕੱਲੇ ਜਿਹੜਾ ਉੱਥੇ ਦਿਲ ਜਿਹਾ ਨਹੀਂ ਲੱਗਿਆ, ਮੈਂ ਦੁਬਾਰਾ ਆ ਕੇ ਫਿਰ ਦੁਕਾਨ ਦੇ ਵਿੱਚ ਬੈਠ ਗਿਆ। ਮੈਂ ਕਿਹਾ ਚਲੋ ਇੱਥੇ ਗਲੀ ਦੇ ਉੱਤੇ ਕੋਈ ਲੰਘਦਾ ਟੱਪਦਾ ਖੜ੍ਹ ਜਾਂਦਾ ਤਾਂ ਟਾਈਮ ਵਧੀਆ ਨਿਕਲ ਜਾਂਦਾ, ਤੇ ਬਾਕੀ ਬਿੜਕ ਆਉਂਦੀ ਰਹਿੰਦੀ ਹੈ ਨਾ ਘਰ ਦੀ ਸਾਰੇ ਦੀ ਇੱਥੋਂ, ਤਾਂ ਕਰਕੇ ਆਪਾਂ ਬਾਹਰ ਆ ਕੇ ਹੁਣ ਦੁਕਾਨ ਦੇ ਵਿੱਚ ਬੈਠ ਗਏ। ਤੇ ਆਪਾਂ ਨੇ ਕਰਨੇ ਨੇ ਜੀ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਕਰੇ ਨੇ ਕਮੈਂਟ। ਤੇ ਕੱਲ੍ਹ ਕਮੈਂਟ ਆਏ ਨੇ ਜੀ ਪੰਜ ਸੀ, ਤੇ ਆਏ ਨੇ ਸਿਰਫ ਇੱਕ ਜਾਣੇ ਦੇ, ਭੈਣ ਬਲਜੀਤ ਕੌਰ। ਬਸ ਇਹ ਭੈਣ ਕਦੇ ਵੀ ਕਮੈਂਟ ਕਰਨੋਂ ਨਹੀਂ ਖੁੰਝਦੇ। ਬਹੁਤ ਬਹੁਤ ਧੰਨਵਾਦ ਭੈਣੇ, ਬਹੁਤ ਸੋਹਣੇ ਸੋਹਣੇ ਤੁਹਾਡੇ ਕਮੈਂਟ ਨੇ, ਮੈਂ ਸਾਰੇ ਕਮੈਂਟ ਪੜ੍ਹੇ ਨੇ, ਰਿਪਲਾਈ ਕੀਤਾ ਹੈ ਤੇ ਬਹੁਤ ਵਧੀਆ ਲੱਗਿਆ, ਦਿਲ ਨੂੰ ਖੁਸ਼ੀ ਹੋਈ ਹੈਗੀ, ਹੈ ਨਾ। ਤੇ ਅੱਜ ਉਹ ਵੀਰੇ ਦੇ ਕਮੈਂਟ ਨਹੀਂ ਆਏ, ਗਰੇਵਾਲ ਪੰਜਾਬੀ ਟਰੈਵਲ ਵਾਲਿਆਂ ਦੇ, ਕਿਉਂਕਿ ਉਹ ਗਏ ਹੋਏ ਨੇ ਯਾਤਰਾ ਦੇ ਉੱਤੇ, ਤਾਂ ਕਰਕੇ ਉੱਧਰ ਟਾਈਮ ਨਹੀਂ ਲੱਗਦਾ, ਹੈ ਨਾ, ਕਈ ਵਾਰੀ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਨੇ ਉਹ। ਤੇ ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰੱਖੇ। ਤੇ ਭੈਣ ਬਲਜੀਤ ਕੌਰ ਦੇ ਕਮੈਂਟ ਆਪਾਂ ਨੂੰ ਆਏ ਨੇ, DP ਤੁਸੀਂ ਦੇਖ ਲਈ ਤੇ ਕਮੈਂਟ ਦਾ ਵੀ ਸਕਰੀਨਸ਼ਾਟ ਦੇਖ ਲਓ, ਬਹੁਤ ਸੋਹਣੇ ਸੋਹਣੇ ਕਮੈਂਟ ਨੇ। ਤੇ ਹੁਣ ਆਪਾਂ ਨੂੰ ਭੈਣ ਪਰਮ ਗਰੇਵਾਲ ਦਾ ਵੀ ਕਮੈਂਟ ਨਹੀਂ ਆਇਆ ਇੱਕ ਦੋ ਦਿਨਾਂ ਦਾ, ਰੁਪਿੰਦਰ ਢਿੱਲੋਂ ਦੇ ਵੀ ਇੱਕ ਦੋ ਦਿਨਾਂ ਦੇ ਨਹੀਂ ਆਏ। ਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਉਣ ਲੱਗ ਜਾਣਗੇ। ਕਦੇ ਕਦੇ ਕੋਈ ਇਨਸਾਨ ਬਿਜੀ ਹੁੰਦਾ ਹੈ ਨਾ, ਤਾਂ ਨਹੀਂ ਕਰ ਪਾਉਂਦਾ ਕਮੈਂਟ। ਤੇ ਦੇਖਦੇ ਹਾਂ ਜੀ, ਅੱਜ ਜੇ ਆਪਣਾ ਬਲੌਗ ਪੂਰਾ ਹੋਇਆ ਤਾਂ ਆਪਾਂ ਸ਼ਾਮ ਨੂੰ ਬਲੌਗ ਜ਼ਰੂਰ ਅਪਲੋਡ ਕਰਾਂਗੇ। ਤੇ ਪਰ ਅੱਜ ਮੈਂ ਇਕੱਲਾ ਘਰੇ, ਤੇ ਆਪਾਂ ਜਾ ਕਿਧਰੇ ਸਕਦੇ ਨਹੀਂ। ਜੇ ਬਲੌਗ ਪੂਰਾ ਨਾ ਹੋਇਆ ਤਾਂ ਆਪਣਾ ਇਹੀ ਬਲੌਗ ਕੱਲ੍ਹ ਨੂੰ ਕੰਟੀਨਿਊ ਆਪਾਂ ਕਰਾਂਗੇ। ਤਾਂ ਅੱਜ ਤੁਹਾਨੂੰ ਵੇਟ ਕਰਨੀ ਪੈਣੀ, ਅੱਜ ਬਲੌਗ ਨਹੀਂ ਪਾ ਸਕਦੇ ਫਿਰ ਆਪਾਂ, ਤਾਂ ਕਰਕੇ ਜੇ ਪੂਰਾ ਹੋ ਗਿਆ ਤਾਂ ਜ਼ਰੂਰ ਪਾਵਾਂਗੇ। ਤੇ ਬਾਕੀ ਦੇਖਦੇ ਹਾਂ ਹੁਣ ਇਹ ਤੋਂ ਬਾਅਦ ਕਦ ਉਹ ਆਉਂਦੇ ਨੇ ਤੇ ਫਿਰ ਕਿੱਧਰ ਨੂੰ ਕਿਧਰੇ ਜਾਣ ਦਾ ਕੋਈ ਬਣੂ ਪ੍ਰੋਗਰਾਮ ਜਾਂ ਨਾ। ਤੇ ਮਿਲਦੇ ਹਾਂ ਜੀ ਫਿਰ।
ਤੇ ਲਓ ਜੀ, ਅੱਜ ਮੈਂ ਬੈਠਾ ਘਰੇ ਵਿਹਲੇ ਹੀ ਬਿਲਕੁਲ, ਕਿਉਂਕਿ ਇਕੱਲਾ ਜਾਣਾ, ਸਾਰੇ ਜਣੇ ਗਏ ਨੇ। ਸੋਚਿਆ ਅੱਜ ਟਾਈਮ ਹੈ, ਆਪਾਂ ਦਿਖਾ ਦਈਏ ਅੱਜ ਸੂਟ ਸਾਰੀਆਂ ਭੈਣਾਂ ਨੂੰ ਗਰਮੀਆਂ ਵਾਲੇ ਜਿਹੜੇ ਆਪਾਂ ਨਵੇਂ ਲਿਆਂਦੇ ਨੇ। ਸਭ ਤੋਂ ਪਹਿਲਾਂ ਆਹ ਸੂਟ ਦੇਖੋ ਜੀ ਤੁਸੀਂ, ਬਹੁਤ ਸੋਹਣਾ ਰੰਗ ਹੈ, ਡਿਜ਼ਾਈਨ ਹੈ ਤੇ ਕੈਮਰਿਕ ਕਾਟਨ ਦਾ, ਪਿਓਰ ਕਾਟਨ ਦਾ ਸੂਟ ਹੈ, ਬਿਲਕੁਲ ਵੀ ਗਰਮੀ ਨਹੀਂ ਆਉਂਦੀ। ਤੇ ਇਹ ਸਾਰੇ ਕਾਟਨ ਦੇ ਸੂਟ ਹੀ ਦਿਖਾਉਣੇ ਨੇ, ਬਹੁਤ ਸੋਹਣੇ ਸੋਹਣੇ ਸੂਟ ਨੇ ਤੇ ਕਲਰ ਡਿਜ਼ਾਈਨ ਸਾਰਿਆਂ ਦੇ ਵੱਖਰੇ ਨੇ। ਤੇ ਉਸ ਤੋਂ ਬਾਅਦ ਦੇਖੋ ਜੀ ਦੂਸਰਾ ਸੂਟ ਇਹ ਵਾਲਾ ਦੇਖੋ ਜੀ, ਘਰੇ ਪਾਉਣ ਵਾਲੇ ਸੂਟ ਨੇ ਤੇ ਇਹਨਾਂ ਦੀ ਤੁਹਾਨੂੰ ਆਪਾਂ ਕੀਮਤ ਵੀ ਦੱਸਾਂਗੇ। ਇਸ ਤੋਂ ਬਾਅਦ ਦੇਖੋ ਜੀ ਤੀਸਰਾ ਸੂਟ, ਤੇ ਰੰਗ ਤੇ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਨੇਗੇ, ਗਰਮੀਆਂ ਵਾਲੇ ਬਿਲਕੁਲ ਸੂਟ ਨੇ, ਗਰਮੀਆਂ ਵਾਲੇ ਰੰਗ ਨੇ, ਬਿਲਕੁਲ ਪਿਆਰੇ ਪਿਆਰੇ। ਤੇ ਦੇਖੋ ਜੀ ਅਗਲਾ ਸੂਟ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਨੇ। ਜਿਨ੍ਹਾਂ ਨੇ ਭੈਣਾਂ ਨੇ ਲੈਣੇ ਨੇ, ਜ਼ਰੂਰ ਵਿਜ਼ਿਟ ਕਰਿਓ ਆਪਣੀ ਦੁਕਾਨ ਦੇ ਉੱਤੇ। ਦੇਖੋ ਅਗਲਾ ਸੂਟ, ਅੱਜ ਆਪਾਂ ਸਾਰੇ ਗਰਮੀਆਂ ਵਾਲੇ ਸੂਟ ਹੀ ਦਿਖਾਉਣੇ ਨੇ, ਕੈਮਰਿਕ ਕਾਟਨ ਦੇ ਵਿੱਚ ਇਹ ਸੂਟ ਨੇ ਸਾਰੇ। ਦੇਖੋ ਜੀ ਅਗਲਾ ਸੂਟ, ਤੇ ਇਹ ਦੇਖੋ ਜੀ ਅਗਲਾ ਸੂਟ, ਦੇਖੋ ਕਿੰਨਾ ਪਿਆਰਾ ਰੰਗ ਹੈ ਤੇ ਡਿਜ਼ਾਈਨ ਕਿੰਨਾ ਪਿਆਰਾ ਹੈਗਾ। ਤੇ ਆਹ ਦੇਖੋ ਜੀ ਉਦੋਂ ਅਗਲਾ ਸੂਟ, ਤੇ ਆਹ ਵਾਲਾ ਆ ਗਿਆ ਉਸ ਤੋਂ ਬਾਅਦ। ਤੇ ਇਸ ਤੋਂ ਬਾਅਦ ਆ ਗਿਆ ਆਹ ਵਾਲਾ, ਦੇਖੋ ਜੀ। ਤੇ ਇਹ ਆ ਗਿਆ ਜੀ ਅੱਜ ਦਾ ਆਖਰੀ ਸੂਟ। ਦੇਖੋ ਸਾਰੇ ਦੁਬਾਰੇ ਤੋਂ ਤੁਸੀਂ ਦੇਖ ਸਕਦੇ ਹੋ ਰੰਗ, ਕਲਰ, ਡਿਜ਼ਾਈਨ ਤੇ ਰੇਟ ਸਾਰਿਆਂ ਦਾ ਇੱਕ ਰੇਟ ਹੈਗਾ ਜੀ। ਜਿਹੜੀਆਂ ਭੈਣਾਂ ਇੱਦਾਂ ਹੀ ਆ ਕੇ ਸੂਟ ਲੈਣਾ, ਉਹਨਾਂ ਨੂੰ ਲੈਣੇ ਮਿਲੂਗਾ ਜੀ ਇਹ 425 ਦੇ ਵਿੱਚ। ਤੇ ਜਿਹੜੀਆਂ ਭੈਣਾਂ ਆ ਕੇ ਕਹਿਣਗੀਆਂ ਵੀ ਸਾਨੂੰ ਅਸੀਂ ਬਲੌਗ ਦੇਖ ਕੇ ਆਏ ਤੇ ਕਈ ਸੂਟ ਇਕੱਠੇ ਲੈਣਗੀਆਂ, ਉਹਨਾਂ ਨੂੰ ਇਸ ਤੋਂ ਵੀ ਘੱਟ ਸੂਟ ਆਪਾਂ ਲਾ ਦਾਂਗੇ। ਆਪਾਂ 300 ਤੱਕ, ਸੌਰੀ, 400 ਤੱਕ ਆਪਾਂ ਸੂਟ ਇਹ ਦੇ ਸਕਦੇ ਹਾਂਗੇ। ਤੇ ਜਿਹੜੀਆਂ ਭੈਣਾਂ ਨੇ ਲੈਣੇ ਨੇ ਪਿਓਰ ਕੈਮਰਿਕ ਕਾਟਨ ਘਰੇ ਪਾਉਣ ਵਾਲੇ ਸੂਟ ਨੇ, ਬਹੁਤ ਸੋਹਣੇ ਸੂਟ ਨੇ। ਜ਼ਰੂਰ ਆਪਣੀ ਦੁਕਾਨ ਤੇ ਵਿਜ਼ਿਟ ਕਰਿਓ ਜਿਨ੍ਹਾਂ ਨੇ ਲੈਣੇ ਆ। ਜੇ ਪਸੰਦ ਆਏ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਇਹ ਤੁਹਾਨੂੰ ਦਿਖਾਏ ਨੇ ਅੱਜ ਸੂਟ, ਕਿਉਂਕਿ ਅੱਜ ਆਪਣੇ ਕੋਲੇ ਟਾਈਮ ਸੀਗਾ ਖੁੱਲ੍ਹਾ, ਇਕੱਲੇ ਬੈਠੇ ਆ ਘਰੇ। ਮੈਂ ਕਿਹਾ ਨਾ ਆਪਣਾ ਟਾਈਮ ਪਾਸ ਹੋਊ ਤੇ ਨਾ ਆਪਾਂ ਭੈਣਾਂ ਨੂੰ ਸੂਟ ਦਿਖਾ ਦਈਏ। ਤੇ ਹੁਣ ਇਸ ਤੋਂ ਬਾਅਦ ਆਪਾਂ ਕੱਲ੍ਹ ਨੂੰ ਤੁਹਾਨੂੰ ਹੋਰ ਸੂਟ ਦਿਖਾਵਾਂਗੇ, ਜੇ ਟਾਈਮ ਲੱਗਿਆ ਤਾਂ, ਨਹੀਂ ਫਿਰ ਜਿੱਦੇ ਵੀ ਟਾਈਮ ਹੋਇਆ ਤਾਂ ਆਪਾਂ ਤੁਹਾਨੂੰ ਹੋਰ ਵੀ ਸੂਟ ਦਿਖਾਵਾਂਗੇ। ਸੂਟ ਆਪਾਂ ਨੇ ਕਾਫੀ ਲਿਆਂਦੇ ਨੇ ਤੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਜ਼ਰੂਰ ਆਪਣੀ ਦੁਕਾਨ ਤੇ ਆ ਕੇ ਕੱਪੜਾ ਦੇਖ ਕੇ ਜਾਓ ਇੱਕ ਵਾਰੀ। ਤੇ ਜੇ ਨਾ ਪਸੰਦ ਆਇਆ, ਚਲੋ ਕੋਈ ਗੱਲ ਨਹੀਂ ਹੈ ਨਾ, ਅੱਡੋ ਅੱਡ ਪਸੰਦ ਹੁੰਦੀ ਹੈ, ਤਾਂ ਨਹੀਂ ਵੀ ਲੈਣਾ ਤੁਸੀਂ, ਕੋਈ ਚੱਕਰ ਨਹੀਂ, ਪਰ ਇੱਕ ਵਾਰ ਦੇਖ ਕੇ ਜ਼ਰੂਰ ਜਾਓ। ਤੇ ਜਿਹੜੀਆਂ ਭੈਣਾਂ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਕੋਈ ਬਲੌਗ ਦੇਖਦੀ ਹੈ, ਕਿਸੇ ਨੇ ਨਾ ਸੂਟ ਮੰਗਾਉਣਾ ਹੈ, ਤਾਂ ਜ਼ਰੂਰ ਦੱਸਿਓ। ਤੇ ਆਪਾਂ ਸੂਟ ਉਹਦੇ ਕੋਲ ਉੱਪਰ ਦਾ ਕਰਾਂਗੇ। ਮੈਸੇਜ ਕਰਿਓ, ਫੋਟੋ ਕਰਿਓ, ਸੌਰੀ, ਮੈਸੇਜ ਕਰ ਦਿਓ ਜਾਂ ਕਮੈਂਟ ਕਰ ਦਿਓ, ਜਾਂ ਆਪਾਂ ਸਕਰੀਨ ਦੇ ਉੱਤੇ ਨੰਬਰ ਤੁਹਾਨੂੰ ਦੇ ਤਾ ਸਾਈਡ ਤੇ, ਨੰਬਰ ਦੇਖ ਕੇ ਤੁਸੀਂ ਕਾਲ ਕਰ ਸਕਦੇ ਹੋਗੇ। WhatsApp ਤੇ ਵੀਡੀਓ ਕਾਲ ਕਰਕੇ ਸੂਟ ਦੇਖ ਸਕਦੇ ਹੋ, ਫੋਟੋਆਂ ਮੰਗਾ ਸਕਦੇ ਹੋ ਸੂਟਾਂ ਦੀਆਂ ਤੇ ਫੋਨ ਕਰਕੇ ਆਰਡਰ ਕਰ ਸਕਦੇ ਹੋ। ਆਪਾਂ ਸੂਟ ਤੁਹਾਨੂੰ ਜ਼ਰੂਰ ਉੱਪਰ ਦੇ ਕਰਾਂਗੇ। ਲਓ ਜੀ, ਹੁਣ ਦੁਪਹਿਰਾ ਜਿਹਾ ਹੋ ਗਿਆ, 2 ਵੱਜਣ ਵਾਲੇ ਨੇ ਤੇ ਲੱਗੀ ਤੀ ਭੁੱਖ, ਮੈਂ ਕਿਹਾ ਚਲੋ ਕੁਰਕੁਰੇ ਮੰਗਾ ਕੇ ਖਾ ਲੈਂਦੇ ਹਾਂ। ਇੰਨੇ ਫਿਰ ਆ ਜਾਣਗੇ ਉਹ, ਆ ਕੇ ਚਾਹ ਪਾਣੀ ਬਣਾਉਣਗੇ। ਤੇ ਆ ਜਾਓ ਜਿਹਨੇ ਜਿਹਨੇ ਕੁਰਕੁਰੇ ਖਾਣੇ ਆ, ਕੁਰਕੁਰਾ ਪਾਰਟੀ। ਅੱਜ ਕੁਰਕੁਰਾ ਪਾਰਟੀ ਕਰਦੇ ਆ। ਲਓ ਜੀ, ਭੋਗ ਵਾਲੇ ਆ ਗਏ ਤੇ 2-2:30 ਵਜੇ ਆ ਗਏ ਤੇ, ਤੇ ਆਪਾਂ ਫਿਰ ਉੱਧਰ ਘੰਟਾ ਆਰਾਮ ਕਰ ਲਿਆ, ਤਾਂ ਚਾਹ ਪਾਣੀ ਪੀਤਾ। ਤੇ ਹੁਣ ਆਪਾਂ ਕਾਫੀ ਟਾਈਮ ਹੋ ਗਿਆ, ਆ ਗਏ ਦੁਬਾਰਾ ਦੁਕਾਨ ਦੇ ਵਿੱਚ। ਪਹਿਲਾਂ ਗਾਹਕ ਆ ਗਏ ਤੇ ਕੁਛ ਉਹਨਾਂ ਨੂੰ ਕੱਪੜਾ ਲੀੜਾ ਦਿਖਾਇਆ ਤੇ ਉਸ ਤੋਂ ਬਾਅਦ ਹੁਣ ਦੁਬਾਰਾ ਚਿਣ ਕੇ ਸਾਰੇ ਕੱਪੜੇ ਤੇ ਹੁਣ ਆਪਾਂ ਲਾਉਂਦੇ ਹਾਂ ਹਾਜ਼ਰੀ ਇੱਥੇ ਸ਼ਾਮ ਤੱਕ। ਤੇ ਲਓ ਜੀ, ਹੋ ਗਈ ਸ਼ਾਮ ਤੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।